ਸਵੇਰ ਸਵੇਰ ਦਾ ਟਾਈਮ ਤੇ ਹੁਣ ਸਾਨੂੰ ਤਲਬ ਲੱਗ ਗਈ ਹੈ ਜੀ ਦੁੱਧ ਪੀਣ ਦੀ, ਜਿਹਦੇ ਚੱਕਰ 'ਚ ਸਾਨੂੰ ਦੁੱਧ ਲੈਣ ਵਾਸਤੇ ਸ਼ਹਿਰ ਦੇ ਵਿੱਚ ਜਾਣਾ ਪੈਣਾ, ਥੋੜਾ ਪਿੱਛੇ ਜੇ ਕਰਕੇ ਜਾਣਾ ਪੈਣਾ ਤੇ ਹੁਣ ਜਾਣਾ ਪੈਣਾ ਹੈ। ਤੇ ਹੁਣ ਜਾ ਰਹੇ ਹਾਂ ਜੀ ਸ਼ਹਿਰ ਦੇ ਵਿੱਚ ਤੇ ਸ਼ਹਿਰ ਜਾ ਕੇ ਦੁੱਧ ਵਗੈਰਾ ਜਾ ਕੇ ਲਿਆਨੇ ਆ ਤੇ ਦੁੱਧ ਪੀਂਦੇ ਆ। ਫਿਰ ਸਵੇਰ ਸਵੇਰ ਦਾ ਟਾਈਮ ਆਪਣਾ ਸਾਢੇ ਛੇ ਵਜੇ ਦਾ ਹੈਗਾ ਤੇ ਗਵਾਲੀਅਰ ਇੱਥੋਂ ਦੀ ਬਿਆਸੀ ਕਿਲੋਮੀਟਰ, ਮਹਿਗਾਉਂ ਅਠਾਈ ਕਿਲੋਮੀਟਰ। ਛੋਟੇ ਛੋਟੇ ਬੱਚੇ ਦੇਖੋ ਤੁਸੀਂ ਸਾਈਕਲ ਚਲਾ ਰਹੇ ਨੇ ਸਵੇਰੇ ਸਵੇਰੇ ਤੇ ਸਕੂਲ ਜਾ ਰਹੇ ਨੇ ਜੀ ਸਾਈਕਲਾਂ ਤੇ। ਸਾਈਕਲ ਸੰਦੀਪ ਵਾਲੇ ਚੁੱਕ ਲਿਆ ਮੈਂ। ਸ਼ਹਿਰ ਪਿੰਡ ਇਟਾਵਾ ਰੋਡ ਪਿੰਡ, ਇਹ ਰਾਹ ਅੱਗੇ ਜਾਂਦਾ ਜੀ ਇਟਾਵਾ ਵੱਲ ਨੂੰ। ਮੈਂ ਹਲੇ ਆਪੋਜ਼ਿਟ ਚਲਾ ਰਿਹਾ ਕਿਉਂਕਿ ਮੈਂ ਸ਼ਹਿਰ ਚੱਲਾਂ। ਮੈਂ ਕਿਹਾ ਮਾੜਾ ਮੋਟਾ ਦੁੱਧ ਲਿਆਈਏ, ਸਵੇਰੇ ਸਾਢੇ ਛੇ ਵਜੇ ਦਾ ਟਾਈਮ ਹੈ ਤੇ ਦੁੱਧ ਵਗੈਰਾ ਪੀ ਕੇ ਆਪਣੇ ਦਿਨ ਦੀ ਸ਼ੁਰੂਆਤ ਕਰੋ, ਉਹ ਬੈਸਟ ਰਹਿੰਦੀ ਹੈ ਜੀ। ਬੈਸਟ ਬੈਸਟ ਸਾਰਾ ਕੰਮ ਬੈਸਟ ਹੋ ਜਾਊਗਾ। ਸਵੇਰੇ ਸਵੇਰੇ ਦੁੱਧ ਦੇ ਦਰਸ਼ਨ ਹੋ ਗਏ, ਵਧੀਆ ਦੋ ਤਿੰਨ ਲੀਟਰ ਪੀ ਜਾਂਗੇ ਜੀ। ਦੋ ਲੀਟਰ ਲੈ ਆਉਂਦੇ ਆ, ਲੀਟਰ ਕੁ ਮੇਰਾ, ਬਾਕੀ ਲੀਟਰ ਦੇ ਵਿੱਚੋਂ ਮਿੱਟੂ, ਸੰਦੀਪ ਤੇ ਹਰਪਾਲ ਵੀ ਪੀ ਲੈਣਗੇ। ਸਤਿ ਸ੍ਰੀ ਅਕਾਲ, ਹਰੇ ਕ੍ਰਿਸ਼ਨਾ, ਮੈਂ ਤੁਹਾਡਾ ਆਪਣਾ ਨੀਸ਼ੂ ਇੱਕ ਹੋਰ ਨਵੀਂ ਫਰੈਸ਼ ਜਰਨੀ ਤੇ ਇੱਕ ਹੋਰ ਨਵੇਂ ਫਰੈਸ਼ ਵਲੋਗ ਦੇ ਵਿੱਚ ਬਹੁਤ ਜ਼ਿਆਦਾ ਦਿਲੋਂ ਦੀ ਹਾਰਦਿਕ ਸਵਾਗਤ ਕਰਦਾ। ਐਦਾਂ ਹੀ ਜਿਹੜੇ ਸਾਡੇ ਵਲੋਗ ਆ ਤੁਸੀਂ ਦੇਖਦੇ ਰਿਹਾ ਕਰੋ, ਐਦਾਂ ਹੀ ਜਿਹੜਾ ਹੈਗਾ ਅੱਗੇ ਤੋਂ ਅੱਗੇ ਵੀਡੀਓ ਸਾਂਝੀ ਕਰਦੀ ਰਿਹਾ ਕਰੋ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇੰਡੀਆ ਦਿਖਾ ਰਹੇ ਹਾਂ ਅੱਜ ਤਾਂ, ਆਉਣ ਵਾਲੇ ਟਾਈਮ 'ਚ ਜ਼ਰੂਰ ਕੋਸ਼ਿਸ਼ ਹੈ ਪੂਰਾ ਵਰਲਡ ਦਿਖਾਵਾਂਗੇ ਤੇ ਇਹ ਤੁਹਾਡੀ ਸਪੋਰਟ ਸਦਕੇ ਹੀ ਹੋ ਸਕਦਾ ਵਾ। ਇਸ ਲਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਛੋਟਾ ਜਿਹਾ ਲਾਈਕ ਦਾ ਆਪਸ਼ਨ ਹੈਗਾ, ਉਹ ਵੀ ਦਬਾ ਦਿਆ ਕਰੋ, ਕਿਉਂਕਿ ਤੁਹਾਡੇ ਇੱਕ ਛੋਟੇ ਲਾਈਕ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਪਰ ਮੈਨੂੰ ਇੰਨੀ ਕੁ ਮੋਟੀਵੇਸ਼ਨ ਮਿਲਦੀ ਹੈ ਕਿ ਮੇਰਾ ਮਨ ਕਰਦਾ ਮੈਂ ਦੱਬ ਕੇ ਕੰਟੈਂਟ ਬਣਾਵਾਂ, ਦੱਬ ਕੇ ਤੁਹਾਨੂੰ ਅਲੱਗ-ਅਲੱਗ ਥਾਵਾਂ ਦਿਖਾਵਾਂ ਤੇ ਬੜੀ ਖੁਸ਼ੀ ਹੁੰਦੀ ਹੈ ਜੀ ਇੱਕ ਛੋਟਾ ਜਿਹਾ ਲਾਈਕ ਜਦੋਂ ਦੱਬ ਦਿੰਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਅਗਰ ਜ਼ਿਆਦਾ ਖੁਸ਼ ਕਰਨਾ ਤਾਂ ਇੱਕ ਸਬਸਕ੍ਰਾਈਬ ਦਾ ਬਟਨ ਵੀ ਹੈ, ਉਹ ਵੀ ਦੱਬ ਦਿਓ ਤੇ ਨਾਲ ਹੀ ਸ਼ੇਅਰ ਦਾ ਆਪਸ਼ਨ ਵੀ ਹੈਗਾ, ਉਹ ਵੀ ਜ਼ਰੂਰ ਦੱਬ ਦਿਓ ਜੀ। ਜਿਹੜੇ ਬਿਲਕੁਲ ਨਵੇਂ ਜੁੜੇ ਨੇ ਚੈਨਲ ਦੇ ਨਾਲ, ਮੈਂ ਉਹਨਾਂ ਨੂੰ ਇੱਕ ਵਾਰੀ ਦੱਸ ਦਵਾਂ, ਅਸੀਂ ਕਰ ਰਹੇ ਹਾਂ ਜੀ ਹੋਲ ਇੰਡੀਆ ਹੁਣ ਦੇਸੀ ਸਾਈਕਲਸ, ਪੂਰਾ ਇੰਡੀਆ ਘੁੰਮ ਰਹੇ ਹਾਂ ਦੇਸੀ ਸਾਈਕਲਾਂ ਤੇ। ਤੇ ਜਿਹੜੀ ਵੀ ਕੋਈ ਵਧੀਆ ਥਾਂ ਆਉਂਦੀ ਹੈ, ਵਧੀਆ ਜਗ੍ਹਾਵਾਂ ਆਉਂਦੀਆਂ, ਉਹ ਤੁਹਾਨੂੰ ਦਿਖਾਉਂਦੇ ਹਾਂ ਤੇ ਬੈਸਟ ਟੂ ਬੈਸਟ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਰੇਕ ਜਗ੍ਹਾ ਦਾ ਇਤਿਹਾਸ, ਹਰੇਕ ਜਗ੍ਹਾ ਦੀ ਪਪੂਲੈਰਿਟੀ, ਹਰੇਕ ਜਗ੍ਹਾ ਦੀ ਕੀ ਮਤਲਬ ਦੇਖਣ ਵਾਲੀ ਚੀਜ਼ ਹੈ, ਉਹ ਜ਼ਰੂਰ ਦਿਖਾਉਂਦੇ ਹਾਂ ਤੇ ਕਲਚਰ ਦਿਖਾਉਂਦੇ ਹਾਂ, ਡਾਈਵਰਸਿਟੀ ਦਿਖਾਉਂਦੇ ਹਾਂ, ਹੋਰਨਾਂ ਚੀਜ਼ਾਂ ਵੀ ਦਿਖਾਉਂਦੇ ਹਾਂ। ਤੇ ਬਸ ਇਹੀ ਹੈ ਜੀ ਸਾਡੇ ਵਲੋਗਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦਾ ਸਾਫ਼ ਸੁਥਰਾ ਕੰਟੈਂਟ, ਕਿਸੇ ਪ੍ਰਕਾਰ ਦੀ ਕੋਈ ਵੀ ਗਲਤ ਚੀਜ਼ ਨਹੀਂ। ਪਿੰਡ ਸ਼ਹਿਰ ਦਾ ਬਾਹਰਲਾ ਏਰੀਆ।
ਸਵੇਰੇ ਸਵੇਰੇ ਪੰਪ ਤੇ ਆਏ ਸੀਗੇ ਦੁੱਧ ਦੀ ਭਾਲ ਦੇ ਵਿੱਚ, ਤੇ ਪੰਪ ਤੇ ਕਿਉਂ ਆਏ ਸੀਗੇ ਉਹ ਤੁਸੀਂ ਸਮਝ ਜਾਓ। ਦੁੱਧ ਹੁਣ ਲੱਭਦੇ ਆ, ਪਿੱਛੇ ਸ਼ਹਿਰ ਛੱਡਤਾ ਮਾੜਾ ਜਿਹਾ, ਤੇ ਦੁੱਧ ਹੁਣ ਲੈਣ ਚੱਲਦੇ ਆ। ਦੁੱਧ ਲੈ ਲਿਆ ਜੀ ਤੇ ਹੁਣ ਕੇਲੇ ਲੈ ਲੈਂਦੇ ਆ ਜੀ ਸਾਹਮਣੇੋਂ। केले का रेट है भाई जी?
पचास
बढ़िया से दे दो, अच्छे से।
कितना कर दो?
एक दर्जन दे दो।
एक किलो।
किलो?
यहाँ दर्जन नहीं आता।
अच्छा, दर्जन का हिसाब है यहाँ, उसका हिसाब है किलो का।
हिसाब।
किलो का हिसाब हैगा जी इत्थे केलियां दा। ते किलो में कितने चढ़ जाते हैं?
चढ़ जाते होंगे सात आठ, आठ से ज़्यादा ही होते हैं।
चलो दे दो फिर। ਪੰਜਾਹ ਰੁਪਏ ਕਿਲੋ ਕੇਲੇ। ਤੇ ਇਹ ਮੈਂ ਨਵਾਂ ਹੀ ਆਪਣੇ ਪੰਜਾਬ 'ਚ ਦੇਖਿਆ ਸੀਗਾ ਕਿ ਆਪਣਾ ਉੱਥੇ ਦਰਜਨ ਦੇ ਹਿਸਾਬ ਨਾਲ ਮਿਲਦੇ ਆ, ਇੱਥੇ ਕਿਲੋ ਦੇ ਹਿਸਾਬ ਨਾਲ ਮਿਲਦੇ ਆ। ਹੋ ਸਕਦਾ ਪੰਜਾਬ ਕਿਸੇ ਥਾਂ ਮਿਲਦੇ ਹੋਣ ਕਿਲੋ ਦੇ ਹਿਸਾਬ ਨਾਲ, ਪਰ ਆਪਾਂ ਮੈਂ ਤਾਂ ਪਹਿਲੀ ਵਾਰੀ ਦੇਖਿਆ ਜੀ। ਦਰਜਨ ਮਿਲਦੇ ਆਪਣੇ ਉੱਥੇ ਪੰਜਾਹ ਰੁਪਏ, ਚਾਲੀ ਰੁਪਏ ਦਰਜਨ, ਬਾਰਾਂ ਪੀਸ। ਚਲੋ ਜੀ, ਸਮਾਨ ਸੱਲਾ ਲੈ ਕੇ ਹੁਣ ਖਾਣ ਪੀਣ ਦਾ ਤਾਂ ਅਰੇਂਜਮੈਂਟ ਕਰ ਲਿਆ ਸਵੇਰ ਸਵੇਰ ਦਾ, ਤੇ ਹੁਣ ਵਾਪਸੀ ਚੱਲਦੇ ਹਾਂ ਜਿੱਥੇ ਅਸੀਂ ਰਾਤ ਰੁਕੇ ਹੋਏ ਸੀ ਉਹੀ ਢਾਬੇ ਤੇ।
ਉੱਠਦਾ ਨਹੀਂ ਯਾਰ, ਇਹ ਲੇਟ ਉੱਠਦਾ ਹੈਗਾ।
ਤੇ ਇੱਧਰ ਆਪਣੇ ਕੇਲੇ ਤੇ ਨਾਲ ਦੁੱਧ ਸਾਰਿਆਂ ਨੂੰ ਦੇ ਦਿੱਤਾ। ਮੈਂ ਵੀ ਲੈਣਾ ਦੋ ਚਾਰ ਮਿੰਟ ਰੁਕ ਕੇ ਜੀ, ਮਾੜੀ ਵੀਡੀਓ ਐਡਿਟ ਕਰ ਲਈ। ਸਵੇਰ ਦੇ ਪਹਿਲੇ ਪੈਂਡਲਾਂ ਦੀ ਸ਼ੁਰੂਆਤ ਹਰੀ ਕਿਰਪਾ ਲਾਡਲੀ ਕਿਰਪਾ ਦੇ ਨਾਲ। ਅਸੀਂ ਹੁਣ ਥੋੜਾ ਜਿਹਾ ਅੱਗੇ ਆਪਣਾ ਇਟਾਵਾ ਹੈਗਾ, ਤਕਰੀਬਨ ਇੱਥੋਂ ਦੀ ਤੀਹ ਕਿਲੋਮੀਟਰ, ਉੱਥੇ ਆ ਕੇ ਅੱਜ ਤੁਹਾਨੂੰ ਉੱਥੇ ਲਾਇਨ ਸਫਾਰੀ ਹੈਗੀ ਉਹ ਦਿਖਾਵਾਂਗੇ, ਹੋਰ ਕਈ ਪ੍ਰਕਾਰ ਦੇ ਜਾਨਵਰ ਨੇ ਉਹ ਵੀ ਦਿਖਾਵਾਂਗੇ। ਤੇ ਬਸ ਬਣੇ ਰਹੋ ਵਲੋਗ ਦੇ ਨਾਲ, ਲਾਈਕ ਸ਼ੇਅਰ ਸਬਸਕ੍ਰਾਈਬ ਸਭ ਕੁਝ ਕਰ ਦਿਓ। ਨਿੱਕਾ ਬੱਚਾ ਸਵੇਰੇ ਜਾ ਰਿਹਾ ਇੱਧਰ ਮਾਰਬਲਾਂ ਦਾ ਕੰਮ ਜੇ। ਮੌਸਮ ਅੱਜ ਵੀ ਉਦਾਂ ਦਾ ਹੀ ਹੈ ਜਿੱਦਾਂ ਦਾ ਕੱਲ ਸੀਗਾ, ਜਿੱਦਾਂ ਦਾ ਪਰਸੋਂ ਸੀਗਾ, ਬਰਸਾਤੀ ਜਿਹਾ ਹੈਗਾ। ਇਹ ਇਹ ਨਹੀਂ ਛੱਡਦਾ ਹੁਣ ਖਹਿੜਾ ਜਦ ਤੱਕ ਸਾਉਣੀ ਹਟ ਨਹੀਂ ਜਾਂਦੀ। ਤੇ ਹਲੇ ਤਾਂ ਸਾਊਥ ਜਾ ਕੇ ਦੇਖਣਾ ਕੀ ਹਾਲ ਚਾਲ ਹੁੰਦਾ। ਸਾਊਥ ਵਾਲੀ ਸਾਈਡ ਦੇਖੋ, ਮੈਂ ਕਹਿੰਦਾ ਫੁੱਲ ਹੀ ਨਜ਼ਾਰੇ ਹੋਣਗੇ। ਆਪਣੇ ਪੰਜਾਬੀ ਭਰਾਵਾਂ ਨੂੰ ਜੇਕਰ ਅਸੀਂ ਸਾਊਥ ਦਿਖਾਵਾਂਗੇ ਨਾ, ਮੈਨੂੰ ਜ਼ਰੂਰ ਲੱਗਦਾ ਹੈਗਾ ਉਹਨਾਂ ਨੂੰ ਬੜਾ ਚੰਗਾ ਲੱਗੂਗਾ। ਨਾਰਦਰਨ ਇੰਡੀਆ ਤਾਂ ਸਾਰੇ ਵਲੋਗਰ ਦਿਖਾਉਂਦੇ ਰਹਿੰਦੇ ਨੇ, ਆਪਾਂ ਇੱਕ ਸਾਊਥ ਦੀ ਐਸੀ ਦ੍ਰਿਸ਼ਟੀ, ਐਸੀ ਰੂਪਰੇਖਾ ਦਿਖਾਣੀ ਹੈ ਜਿਸ ਹਿਸਾਬ ਨਾਲ ਮੈਂ ਪ੍ਰੀਪੇਅਰਡ ਹੋ ਕੇ ਆਇਆ ਸੀਗਾ ਘਰੋਂ ਸੋਚ ਕੇ ਕਿ ਸਾਊਥ ਦਿਖਾਣਾ ਹੈ, ਮੇਨ ਫੋਕਸ ਸਾਊਥ ਤੇ ਦੱਬ ਕੇ ਹੋਏਗਾ। ਤੇ ਬਹੁਤ ਜ਼ਿਆਦਾ ਆਪਾਂ ਕੋਸ਼ਿਸ਼ ਕਰਨੀ ਹੈ ਕਿ ਸਾਊਥ ਦੇ ਵੱਲ ਜਾ ਕੇ ਆਪਾਂ ਤੁਹਾਨੂੰ ਉੱਥੇ ਦੇ ਕਲਚਰ ਬਾਰੇ ਦੱਸੀਏ in Punjabi style, in Punjabi language.
ਸਾਊਥ ਦਾ ਮੈਨੂੰ ਇੰਨਾ ਜ਼ਿਆਦਾ ਕਿਉਂ ਹੈ, ਮੈਂ ਸਾਊਥ ਦੀ ਗੱਲ ਜਦੋਂ ਕਰਦਾ, ਕਿਉਂਕਿ ਮੈਂ ਨਾਰਦਰਨ ਇੰਡੀਆ ਆਪ ਸਾਰਾ ਘੁੰਮਿਆ ਹੋਇਆ। ਬਹੁਤ ਜ਼ਿਆਦਾ ਥਾਵਾਂ ਨੇ ਜਿਹੜੀਆਂ ਮੈਂ ਕਵਰ ਅਪ ਪਹਿਲੇ ਕਰ ਚੁੱਕਾ। ਪਿਛਲੇ ਅੱਠ ਸਾਲ ਤੋਂ ਮੈਂ ਘੁੰਮ ਰਿਹਾ ਤੇ ਸੱਤ ਅੱਠ ਸਾਲ ਤੋਂ ਕਦੀ ਕਿੱਥੇ ਜਾਂਦਾ ਸੀ, ਕਦੀ ਕਿੱਥੇ ਜਾਂਦਾ ਸੀਗਾ, ਪੈਸੇ ਪੂਸੇ ਜੋੜ ਕੇ ਕਦੀ ਕਿੱਧਰ ਚਲੇ ਜਾਂਦੇ ਸੀਗੇ। ਕਦੀ ਘਰਦਿਆਂ ਨੂੰ ਨਹੀਂ ਕਿਹਾ ਸੀ ਕਿ ਸਾਨੂੰ ਪੈਸੇ ਦਿਓ। ਤੇਰਾਂ ਸਾਲ ਦੀ ਉਮਰ ਤੋਂ ਤਾਂ ਮੈਂ ਘਰੋਂ ਪੈਸੇ ਲੈਣੇ ਵੀ ਬੰਦ ਕਰਤੇ ਸੀਗੇ। ਤੇ ਬਸ ਇਹੀ ਸੀਗਾ ਮਨ ਦੇ ਵਿੱਚ ਮੇਰੇ ਕਿ ਸਾਰੀ ਲਾਈਫ ਟਰੈਵਲ ਹੀ ਕਰਨਾ ਹੈ, ਟਰੈਵਲ ਕਰਾਂਗੇ, ਤੇ ਹੁਣ ਮੌਕਾ ਮਿਲਿਆ ਹੋਇਆ ਤਾਂ ਜ਼ਰੂਰ ਕਰ ਰਹੇ ਹਾਂ। ਬਾਕੀ ਸਾਊਥ ਮੈਂ ਖੁਦ ਨਹੀਂ ਦੇਖਿਆ ਹੋਇਆ ਤੇ ਮੇਰੇ ਅੰਦਰ ਬੜੀ ਤਾਂਘ ਹੈ ਸਾਊਥ ਜਾ ਕੇ ਇੱਕ ਵਾਰੀ ਜ਼ਰੂਰ ਦੇਖਾਂ। ਤੇ ਸਾਊਥ ਨੂੰ ਹੁਣ ਇੱਕੋ ਵਾਰੀ ਇੰਨਾ ਦੇਖਣਾ ਕਿ ਮਤਲਬ ਪੂਰਾ ਕਵਰ ਅਪ ਐਕਸਪਲੋਰ ਤੇ ਪੂਰਾ ਦਾ ਪੂਰਾ ਫਾਈਂਡ ਕਰਕੇ ਆਣਾ ਹੀ ਆਣਾ। ਦੇਖਣਾ ਕਿ ਆਖਿਰਕਾਰ ਸਾਊਥ ਕਿੱਦਾਂ ਦਾ ਹੈ, ਕਿੱਦਾਂ ਦੇ ਲੋਕ ਨੇ, ਕਿੱਦਾਂ ਦੀ ਐਥਨੀਸਿਟੀ ਹੈ, ਕਿੱਦਾਂ ਦੇ ਕਲਚਰ ਹੈ ਤੇ ਕਿੱਦਾਂ ਦੇ ਉੱਥੇ ਲੋਕ ਭਾਸ਼ਾ ਬੋਲਦੇ ਨੇ ਤੇ ਕਿੱਦਾਂ ਪਿਆਰ ਮਿਲਦਾ ਪੰਜਾਬੀਆਂ ਨੂੰ ਦੇਖ ਕੇ। ਤੇ ਕੱਲ੍ਹ ਦੀ ਗੱਲ ਮੈਨੂੰ ਚੱਲਦਿਆਂ ਯਾਦ ਆਈ ਕਿ ਆਪਾਂ ਹਰੇਕ ਥਾਂ ਜਾ ਕੇ ਲੋਕਾਂ ਨੂੰ ਜੱਜ ਨਹੀਂ ਕਰ ਸਕਦੇ। ਜਿਵੇਂ ਹੁਣ ਆਪਾਂ ਨੂੰ ਪੈਟਰੋਲ ਪੰਪ ਵਾਲਾ ਕੱਲ੍ਹ ਬੰਦਾ ਮਿਲਿਆ ਸੀਗਾ, ਉਹਨੇ ਸਾਨੂੰ ਮਨਾ ਕਰਤਾ ਟੈਂਟ ਲਾਉਣ ਵਾਸਤੇ ਤੇ ਉਹ ਕਹਿੰਦਾ ਨਹੀਂ ਇੱਥੇ ਨਹੀਂ ਲਾਣਾ, ਤੇ ਹੋਰ ਰੂਡਲੀ ਜਿਹੇ ਹਿਸਾਬ ਨਾਲ ਬੋਲਿਆ। ਤੇ ਆਪਾਂ ਫਿਰ ਕਿਹਾ ਚਲੋ ਕੋਈ ਚੱਕਰ ਨਹੀਂ ਜੀ, ਆਪਾਂ ਇੱਥੇ ਨਹੀਂ ਲਾਵਾਂਗੇ। ਪਰ ਅੱਗੇ ਥੋੜ੍ਹਾ ਜਿਹਾ ਗਏ ਤੇ ਅੱਗੇ ਜਾਂਦੇ ਸਾਰ ਮੈਂ ਗੱਲ ਕੀਤੀ, ਪਿੱਛੇ ਹਰਪਾਲ ਨੇ ਕਰੀ ਸੀਗੀ, ਤੇ ਮੈਂ ਜਦੋਂ ਉਹਨਾਂ ਨਾਲ ਗੱਲ ਕੀਤੀ ਅੱਗੇ ਢਾਬੇ ਵਾਲੇ ਨਾਲ, ਤੇ ਮਤਲਬ ਇਹ ਹੈ ਕਿ ਦੇਖੋ ਹਰ ਥਾਂ ਜਾ ਕੇ ਬੰਦੇ ਆਪਾਂ ਨੂੰ ਜਿਹੜੇ ਵਧੀਆ ਲੱਭ ਜਾਂਦੇ ਨੇ। ਹਰੇਕ ਜਗ੍ਹਾ ਬੰਦਾ ਜਿਹੜਾ ਹੈਗਾ ਮਾੜਾ ਨਹੀਂ ਹੁੰਦਾ, ਹੁੰਦੇ ਨੇ ਬਿਲਕੁਲ ਜ਼ੀਰੋ ਜ਼ੀਰੋ ਇੱਕ ਪਰਸੈਂਟ ਹੁੰਦੇ ਨੇ, ਉਹ ਵੀ ਚੰਗੇ ਹੀ ਨੇ ਬੰਦੇ, ਆਪਣੀ ਜਗ੍ਹਾ ਉਹ ਵੀ ਸਹੀ ਨੇ, ਪਰ ਜਿਹੜੇ ਬਾਕੀ ਬੰਦੇ ਨੇ ਉਹਨਾਂ ਦਾ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ। ਤੇ ਉਹਨੇ ਆਪਾਂ ਨੂੰ ਰਾਤ ਰੋਟੀ ਵੀ ਖਵਾਈ, ਉਹਨੇ ਆਪਾਂ ਨੂੰ ਰਾਤ ਰਹਿਣ ਦਾ ਵੀ ਸਿਸਟਮ ਕੀਤਾ। ਆਪਾਂ ਤਾਂ ਬੜਾ ਕਿਹਾ ਰੋਟੀ ਦਾ ਕਿ ਤੁਸੀਂ ਪੈਸੇ ਲੈ ਲਓ, ਅਸੀਂ ਰੋਟੀ ਰੋਟੀ ਤਾਂ ਨਹੀਂ ਖਾ ਸਕਦੇ, ਪਰ ਉਹਨੇ ਬਿਲਕੁਲ ਵੀ ਪੈਸੇ ਸਾਡੇ ਕੋਲ ਲਏ ਨਹੀਂ। ਤੇ ਬੜਾ ਚੰਗਾ ਲੱਗਦਾ ਜਦੋਂ ਇੱਦਾਂ ਦੀਆਂ ਥਾਵਾਂ ਤੇ ਜਾ ਕੇ ਇੱਦਾਂ ਦੇ ਲੋਕ ਦੇਖਦੇ ਆ। ਤੇ ਉਹਨਾਂ ਨੇ ਬਾਈ ਨੇ ਕਿਹਾ ਸੀਗਾ ਕਿ ਪਿੰਡ ਦਾ ਜਿਹੜਾ ਹੈਗਾ ਨਾਮ ਬਦਨਾਮ ਹੈ ਇਸ ਕਰਕੇ ਕਿਉਂਕਿ ਉੱਥੇ ਦੇ ਜਿਹੜੇ ਲੋਕ ਨੇ ਸਹੀ ਨਹੀਂ ਸਮਝਦੇ, ਉੱਥੇ ਦੇ ਲੋਕਾਂ ਨੂੰ ਸਹੀ ਨਹੀਂ ਸਮਝਿਆ ਜਾਂਦਾ। ਬਾਹਰ ਜਾ ਕੇ ਪਿੰਡ ਦੇ ਵਿੱਚ ਜਿਹੜਾ ਕੋਈ ਕਹਿ ਦੇ ਮੈਂ ਆਇਆ ਵਾਂ, ਤੇ ਉੱਥੇ ਦੇ ਲੋਕਾਂ ਨੂੰ ਰੂਮ ਵਗੈਰਾ ਵੀ ਨਹੀਂ ਦਿੱਤਾ ਜਾਂਦਾ ਕਿਉਂਕਿ ਉਹ ਸਮਝਦੇ ਨੇ ਪਿੰਡ ਇੱਦਾਂ ਦਾ ਸ਼ਹਿਰ ਹੈ ਜੀ। ਪਰ ਹਰ ਥਾਂ ਬੰਦੇ ਬਹੁਤ ਵਧੀਆ ਹੁੰਦੇ ਨੇ। ਰਾਤ ਨੂੰ ਸਾਡਾ ਸਟੇ ਉਹਨੇ ਕਰਿਆ, ਖਾਣ ਪੀਣ ਦਾ ਕਰਿਆ, ਸਵੇਰੇ ਵੀ ਕਹਿੰਦਾ ਰੋਟੀ ਖਾ ਕੇ ਜਾਓ ਉੱਥੋਂ ਦੀ, ਪਰ ਆਪਾਂ ਤੁਰ ਕੇ ਆ ਗਏ। ਮੈਂ ਕਿਹਾ ਇਹਨਾਂ ਨੇ ਪੈਸੇ ਲੈਣੇ ਨਹੀਂ, ਪਰ ਇਹਨਾਂ ਨੇ ਪੈਸੇ ਲੈਣੇ ਨਹੀਂ ਆ ਤੇ ਚੰਗਾ ਨਹੀਂ ਲੱਗਦਾ ਇੱਦਾਂ ਬਾਰ-ਬਾਰ ਕਰੀਦਾ। ਤੇ ਫਿਰ ਆਪਾਂ ਉੱਥੋਂ ਦੀ ਅੱਗੇ ਵੱਲ ਨੂੰ ਆ ਗਏ। ਹਾਏ ਹੈਲੋ ਬਾਏ ਟਾਟਾ ਕਹਿ ਕੇ ਜੀ। ਸ਼ਹਿਰ ਦਾ ਨਾਮ ਹੈ ਜੀ ਫੂਪ, ਤੇ ਇਹ ਕੱਲ੍ਹ ਦੇ ਅਸੀਂ ਬੋਰਡ ਪੜ੍ਹੀ ਜਾਂਦੇ ਆ, ਹਰ ਇੱਕ ਥਾਂ ਮਾਈਲਸਟੋਨ ਲੱਗਾ ਹੈ ਫੂਪ ਦਾ। ਉੱਥੇ ਪਹੁੰਚ ਗਏ ਹੁਣੇ ਫੂਪ। ਬੱਚਿਆਂ ਦਾ ਸਕੂਲ ਲੱਗਿਆ ਹੋਇਆ ਹੈ। ਧੁੱਪ ਬਹੁਤ ਹੋ ਗਈ ਸੀਗੀ ਤੇ ਪਿੱਛੇ ਲੰਗਰ ਪਾਣੀ ਛਕਿਆ ਸੀਗਾ ਉਦੋਂ ਦਾ, ਫਿਰ ਕੁਝ ਖਾਧਾ ਨਹੀਂ। ਫਿਰ ਉਸ ਤੋਂ ਬਾਅਦ ਜੀ ਆਪਾਂ ਇੱਥੇ ਪਏ ਹੋਏ ਆ, ਅੱਧਾ ਪੌਣਾ ਘੰਟਾ ਹੋ ਗਿਆ। ਕਈ ਰੀਲਾਂ ਦੇਖੀ ਜਾਂਦੇ ਨੇ, ਕਈ ਉਧਰ ਪੈਂਚਰ ਲਾਈ ਜਾਂਦੇ ਨੇ, ਪੈਂਚਰ ਹੋਇਆ ਪਿਆ ਟਾਇਰ ਤੇ ਹੱਲੇ ਤੱਕ ਮਿਲਿਆ ਨਹੀਂ ਕੋਈ ਬੰਦਾ ਪੈਂਚਰ ਲਾਉਣ ਵਾਲਾ, ਤੇ ਰਾਹ ਵੀ ਇਦਾਂ ਦਾ ਹੀ ਹੈ। ਤੇ ਇਧਰਲੇ ਪਾਸੇ ਮੈਂ ਬੈਠਾ ਹੋਇਆ, ਆਪਾਂ ਰੈਸਟ ਕਰ ਰਹੇ ਹਾਂ ਹਲੇ, ਤੇ ਇਹ ਉਹ ਥਾਂ ਹੈ ਜਿੱਥੇ ਰੈਸਟ ਕਰ ਰਹੇ।
ਤੇ ਹੁਣ ਇਟਾਵਾ ਇੱਥੋਂ ਬਾਰਾਂ ਪੰਦਰਾਂ ਕਿਲੋਮੀਟਰ ਹੀ, ਵਾਹਵਾ ਨਹੀਂ ਹੈਗਾ, ਬਸ ਥੋੜਾ ਹੀ ਰਹਿੰਦਾ। ਫਟਾਫਟ ਲਾਉਂਦੇ ਹਾਂ ਇਟਾਵਾ, ਹੁਣ ਇਟਾਵਾ ਹੀ ਜਾ ਕੇ ਮਿਲਦੇ ਹਾਂ ਜੀ। ਫਿਰ ਦੁਬਾਰਾ ਤੋਂ ਚੰਬਲ ਘਾਟੀ ਦੇ ਵਿੱਚ ਪ੍ਰਵੇਸ਼। ਇੱਕ ਵਾਰ ਫਿਰ ਇਸ਼ਾਰਾ ਕਰ ਰਿਹਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦਾ। ਤੇ ਜਾਣਕਾਰੀ ਇਹ ਹੈ, ਆਪਾਂ ਜਦੋਂ ਕਾਫੀ ਟਾਈਮ ਪਹਿਲੇ ਪੜ੍ਹਦੇ ਸੀ, ਸੁਣਿਆ ਸੀ ਇਹਦੇ ਬਾਰੇ, ਜਿੰਨੀ ਕੁ ਵੀ ਜਾਣਕਾਰੀ ਇਕੱਠੀ ਹੋਈ ਤੇ ਬੜਾ ਚੰਗਾ ਲੱਗਿਆ ਕਿ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੀ ਜਾਵੇ, ਦੱਸਿਆ ਜਾਵੇ। ਅੱਗੇ ਜਾ ਕੇ ਨਦੀ ਆਊਗੀ। ਚੰਬਲ ਘਾਟੀ ਵੈਸੇ ਤਾਂ ਬੜੀ ਜ਼ਿਆਦਾ ਫੇਮਸ ਸੀ ਆਪਣੇ ਰੈਬਲ ਕਰੈਕਟਰਸ ਵਾਸਤੇ, ਤੇ ਇਹਨਾਂ ਰੈਬਲਾਂ ਦੇ ਵਿੱਚੋਂ ਜਿਹੜੇ ਬੜੇ ਤਗੜੇ ਜਿਹੜੇ ਰੋਬਿਨ ਹੁੱਡ ਕਰੈਕਟਰਸ ਵੀ ਹੁੰਦੇ ਸੀਗੇ। ਜੇ ਆਪਾਂ ਗੱਲ ਕਰੀਏ ਫੂਲਨ ਦੇਵੀ ਆਪਣੀ, ਮਾਨ ਸਿੰਘ, ਮਲਖਾਨ ਸਿੰਘ, ਪਾਨ ਸਿੰਘ ਤੋਮਰ ਸੀ, ਵਾਹ ਜੀ ਵਾਹ। ਤੇ ਇਹ ਜਿਹੜੇ ਲੋਕ ਸੀ ਇਹ ਚੰਬਲ ਘਾਟੀ ਦੇ ਬਿਲੋਂਗ ਕਰਦੇ ਸੀਗੇ। ਪਿੱਛੇ ਆਪਾਂ ਛੱਡ ਕੇ ਆਏ ਖੜਕਾ ਪਿੰਡ, ਪਤਾ ਨਹੀਂ ਕਿਹੜਾ ਖੇੜਕਾ। ਚੰਬਲ ਘਾਟੀ ਨੂੰ ਆਪਣਾ ਸਿੰਬਲ ਆਫ ਰੈਬਲੀਅਨਸ ਵੀ ਕਿਹਾ ਜਾਂਦਾ ਹੈਗਾ, because ਇੱਥੇ ਰੈਬਲ ਬੜੇ ਹੋਏ ਨੇ, ਕਈ ਰੋਬਿਨ ਹੁੱਡ ਕਰੈਕਟਰ ਹੋਏ ਨੇ। ਰੋਬਿਨ ਹੁੱਡ ਕਰੈਕਟਰ ਮੈਂ ਉਹਨਾਂ ਨੂੰ ਕਹਿੰਦਾ, ਮੈਂ ਪਹਿਲੇ ਵੀ ਕਹਿੰਦਾ ਹੁੰਦਾ ਸੀ, ਰੋਬਿਨ ਹੁੱਡ ਕਰੈਕਟਰ ਉਹ ਹੁੰਦੇ ਨੇ ਜਿਹੜੇ ਜਾਤ ਪਾਤ ਦੇ ਮਗਰ ਚ ਲੜਦੇ ਹੁੰਦੇ ਨੇ, ਜਾਤ ਪਾਤ, ਉੱਚੀ ਨੀਵੀਂ ਕਾਸਟ, ਤੇ ਇਹਦੇ ਚੱਕਰ 'ਚ ਲੜਦੇ ਹੁੰਦੇ ਨੇ। ਤੇ ਆਪਾਂ ਤਾਂ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ, ਕਿਉਂਕਿ ਪ੍ਰਮਾਤਮਾ ਕਹਿੰਦੇ ਨੇ ਚਾਤੁਰ ਵਰਣਿਅਮ ਮਇਆ ਸ੍ਰਿਸ਼ਟਮ ਗੁਣ ਕਰਮਮ ਵਿਭਾਗਸ਼। ਇਹਦਾ ਅਰਥ ਹੀ ਇਹੀ ਹੈ ਜੀ ਇੰਨੇ ਸ਼ਲੋਕ ਦਾ ਕਿ ਚਾਰ ਵਰਨ ਨੇ, ਕਰਮ ਨੇ, ਕਰਮਾਂ ਦੇ ਅਨੁਸਾਰ ਵਰਨ ਦੇ ਵਿੱਚ ਵੰਡਿਆ ਗਿਆ ਹੈ। ਤੇ ਇਹ ਵੀ ਵੰਡ ਨਹੀਂ ਹੈ, ਜਦੋਂ ਜਿਹੜਾ ਕੋਈ ਵਰਨ ਕੰਮ ਕਰਦਾ ਉਦੋਂ ਉਹ ਇਨਸਾਨ ਉਸ ਵਰਨ ਦਾ ਹੋ ਜਾਂਦਾ ਹੈਗਾ, ਜਿਹੜਾ ਕੋਈ ਕਰਮ ਕਰਦਾ ਉਸ ਵਰਨ ਦਾ ਹੋ ਜਾਂਦਾ। ਜਿਵੇਂ ਅਗਰ ਕੋਈ ਸ਼ੂਦਰ ਕੰਮ ਕਰ ਰਿਹਾ ਹੈਗਾ ਵਾ ਆਪਣਾ ਬ੍ਰਾਹਮਣ ਵਾਲਾ, ਜਿਵੇਂ ਪੜ੍ਹਾਈ ਲਿਖਾਈ ਕਰਾ ਰਿਹਾ, ਕੋਈ ਸ਼ੂਦਰ ਵਰਨ ਤੋਂ ਬਿਲੋਂਗ ਕਰਦਾ ਹੈ, ਅਗਰ ਉਹਦਾ ਵਰਨ ਸ਼ੂਦਰ ਹੈ, ਕਰਮ ਉਹਦੇ ਬ੍ਰਾਹਮਣਾਂ ਵਰਗੇ ਹੈ, ਤੇ ਉਹ ਕੋਈ ਜਾਤ ਪਾਤ ਦਾ ਵੈਸੇ ਤਾਂ ਖੇਲ ਬਿਲਕੁਲ ਵੀ ਹੈ ਨਹੀਂ, ਇਹ ਸਭ ਕਰਮ ਤੇ ਵਰਨ ਦੇ ਅਨੁਸਾਰ ਜਿਹੜਾ ਹੈਗਾ ਵੰਡਿਆ ਗਿਆ ਸੀ ਲੋਕਾਂ ਨੂੰ। ਪਰ ਲੋਕ ਜਾਤ ਪਾਤਾਂ ਦੇ ਨਾਲ ਖੇਡਦੇ ਨੇ ਇੱਕ ਦੂਜੇ ਦੇ ਵਿੱਚ, ਤੇ ਇੱਥੇ ਉਹ ਜਾਤ ਪਾਤਾਂ ਦੀ ਲੜਾਈ ਸੀਗੀ। ਦੇਖੋ, ਖੂਨ ਆਪਣੇ ਸਰੀਰ 'ਚ ਵੱਢੋਗੇ, ਚਾਕੂ ਮਾਰੋਗੇ, ਆਪਣਾ ਵੀ ਲਾਲ ਨਿਕਲੂਗਾ, ਹਰੇਕ ਦਾ ਲਾਲ ਨਿਕਲੂਗਾ, ਤੇ ਇਨਸਾਨ ਇੱਕੋ ਹੀ ਹੈ ਜੀ। ਬਾਕੀ ਆਪਣਾ ਲਿਖਿਆ ਵੀ ਹੋਇਆ ਜੀ, ਮਾਨਸ ਕੀ ਜਾਤ ਸਭੈ ਏਕੇ ਪਹਿਚਾਣਬੋ। ਤੇ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਂਦੇ, ਤੇ ਮੈਂ ਜ਼ਿਆਦਾ ਇਸ ਬਾਰੇ ਕੁਝ ਵੀ ਨਹੀਂ ਕਵਾਂਗਾ, ਬਸ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਆਪਾਂ ਨੂੰ ਤੁਹਾਨੂੰ ਜਾਣਕਾਰੀ ਦਿਆ ਕਰਾਂਗੇ ਜੀ। ਤੇ ਦੂਜੀ ਗੱਲ ਜੇ ਕਰੀਏ, ਇਹ ਚੰਬਲ ਘਾਟੀ ਕਰਸ ਵੀ ਸੀਗੀ, because ਇੱਥੇ ਦੇ ਜਿਹੜੇ ਰਾਜੇ ਰੂਜੇ ਸੀ ਉਹਨਾਂ ਨੂੰ ਕਰਸ ਕਰ ਦਿੱਤਾ ਗਿਆ ਸੀਗਾ ਜਦੋਂ ਚੀਰ ਹਰਨ ਹੋਇਆ ਸੀਗਾ ਦ੍ਰੋਪਦੀ ਜੀ ਦਾ, ਤੇ ਉਦੋਂ ਇੱਥੇ ਦੇ ਲੋਕ ਜਿਹੜੇ ਸੀਗੇ ਬੜੇ ਰੈਬਲੀਅਨ ਪੈਦਾ ਹੋਣ ਲੱਗ ਗਏ। ਤੇ ਇੱਥੇ ਦੇ ਪਾਣੀ ਦੇ ਵਿੱਚ ਵੀ ਕਹਿੰਦੇ ਨੇ ਇਦਾਂ ਦੀ ਸ਼ਕਤੀ ਹੈ, ਜਾਂ ਕੁਛ ਕਹਿਣ ਦੀ ਗੱਲ ਆ, ਆਪਾਂ ਨੂੰ ਕੁਛ ਇਹਦੇ ਬਾਰੇ ਪੱਕਾ ਪਤਾ ਨਹੀਂ ਹੈ, ਮਾਈਥੋਲੋਜੀਕਲ ਰੀਜਨ ਲੋਕ ਕਹਿੰਦੇ ਨੇ, ਪਰ ਮੈਂ ਇਹਨੂੰ ਹਿਸਟੋਰੀਕਲੀ ਮੰਨਦਾ। ਜਿਹੜਾ ਪਾਣੀ ਪੀਂਦਾ ਸੀਗਾ ਉਹ ਕੋਈ ਨਾ ਕੋਈ ਕਾਂਡ ਕਰਕੇ ਮਰਦਾ ਹੁੰਦਾ ਸੀਗਾ, ਮਾਰ ਕਾਟ, ਲੂਟ ਪਾਟ, ਲੜਾਈ ਝਗੜੇ, ਕੁਛ ਨਾ ਕੁਛ ਕਰਦੇ ਜ਼ਰੂਰ ਮਰਦਾ ਹੁੰਦਾ ਸੀਗਾ, ਐਂ ਤਾਂ ਉਹ ਜਾਂਦਾ ਨਹੀਂ ਸੀ। ਚੰਬਲ ਨਦੀ ਅੱਗੇ ਆ ਗਈ ਹੈ ਜੀ, ਦਿਖਾਨਾ ਆ ਰਹੀ ਚੰਬਲ ਨਦੀ, ਜਿਹੜਾ ਇੱਕ ਬਾਰਡਰ ਦਾ ਵੀ ਕੰਮ ਕਰਦੀ ਹੈ ਬਿਟਵੀਨ ਮੱਧ ਪ੍ਰਦੇਸ਼ ਐਂਡ ਯੂਪੀ। ਚੰਬਲ ਨਦੀ ਤਿੰਨ ਰੀਜਨਾਂ ਦੇ ਵਿੱਚ ਫਲੋ ਕਰਦੀ ਹੈ, ਮੱਧ ਪ੍ਰਦੇਸ਼, ਰਾਜਸਥਾਨ ਤੇ ਉੱਤਰ ਪ੍ਰਦੇਸ਼ ਦੇ ਵਿੱਚ। The river of Chambal.
ਜਿਹੜੀ ਤੁਸੀਂ ਮੇਰੇ ਸਾਹਮਣੇ ਨਦੀ ਦੇਖ ਰਹੇ ਹੋ, ਹਵਾ ਦਾ ਥੋੜਾ ਜਿਹਾ ਬਹਾਵ ਹੋ ਸਕਦਾ ਵੈ, ਪਰ ਪਲੀਜ਼ ਸੁਣਦੇ ਰਹੋ। ਜੋ ਵੀ ਮੈਂ ਜਾਣਕਾਰੀ ਦਵਾਂਗਾ ਸਾਰੀ ਢੁਕਵੀਂ ਜਾਣਕਾਰੀ ਹੈ ਤੇ ਪਲੀਜ਼ ਸੁਣਦੇ ਰਹੋ ਜੋ ਵੀ ਮੈਂ ਇਹਦੇ ਬਾਰੇ ਦੱਸਾਂਗਾ। ਉਹ ਇਦਾਂ ਹੈ ਜੀ, ਇਹ ਨਦੀ ਇਸ ਟਾਈਮ ਵੈਸੇ ਤਾਂ ਮਟੀਲਾ ਪਾਣੀ ਦਾ ਤਾਂ ਕਰਕੇ ਹੈ ਕਿਉਂਕਿ ਬਰਸਾਤ ਦਾ ਟਾਈਮ ਹੈ ਤੇ ਇਹ ਨਦੀ ਕੋਈ ਗਲੇਸ਼ੀਅਲ ਰਿਵਰ ਨਹੀਂ ਹੈਗੀ ਜਿਹੜੀ ਆਪਾਂ ਗੱਲ ਕਰ ਦਈਏ ਗਲੇਸ਼ੀਅਰ ਤੋਂ ਆਂਦੀ ਹੋਵੇ, ਇਹ ਉਹ ਨਦੀ ਨਹੀਂ ਹੈਗੀ। ਇਹ ਨਿਕਲਦੀ ਹੈ ਜਨਾਪਾਓ ਹਿਲਸ ਤੋਂ, ਜਿਹੜੀ ਮਊ ਦੇ ਵਿੱਚ ਪੈਂਦੀ ਹੈ, ਮੱਧ ਪ੍ਰਦੇਸ਼ ਦੇ ਵਿੱਚ, ਇੰਦੌਰ ਦੇ ਕੋਲ ਥੋੜਾ ਜਿਹਾ ਇਹ ਪੈ ਜਾਂਦਾ ਹੈਗਾ ਏਰੀਆ। ਨੌ ਸੌ ਛੱਤੀ ਮੀਟਰ ਦੀ ਹਾਈਟ ਜਿਹੜੀ ਆ ਉਹ ਹਿੱਲ ਦੀ ਹੈ ਤੇ ਉੱਥੋਂ ਦੀ ਇਹ ਛੋਟੇ ਜਿਹੇ ਏਰੀਆ ਦੇ ਵਿੱਚੋਂ ਨਿਕਲਦੀ ਹੈ, ਮਤਲਬ ਝਰਨਾ ਕਾਫੀ ਵੱਡਾ ਹੈਗਾ, ਉੱਥੋਂ ਦੀ ਇਹ ਨਿਕਲਦੀ ਹੈ। ਤੇ ਇਹਦੀ ਆਪਾਂ ਗੱਲ ਕਰੀਏ, ਇਹਦੀ ਜਿਹੜੀ ਲੈਂਥ ਹੈ ਤਕਰੀਬਨ ਉਹ ਨੌ ਸੌ ਛੱਬੀ ਕਿਲੋਮੀਟਰ ਦੀ ਹੈ ਤੇ ਇਹ ਜਾਨਾਪਾਵ ਤੋਂ ਨਿਕਲ ਕੇ ਇੱਕ ਬਿਗੇਸਟ ਟ੍ਰਿਬਿਊਟਰੀ ਹੈ ਜੀ ਆਪਣੀ ਯਮੁਨਾ ਨਦੀ ਦੀ, ਮਾਂ ਯਮੁਨਾ ਦੀ, ਤੇ ਉਹਦੇ ਵਿੱਚ ਜਾ ਕੇ ਇਹ ਮਿਲ ਜਾਂਦੀ ਹੈ। ਅੱਗੇ ਜਾ ਕੇ ਪੰਜ ਪੰਜ ਨਦੀਆਂ ਮਿਲਦੀਆਂ, ਸਿੰਧੂ, ਯਮੁਨਾ, ਕੁਮਾਰੀ, ਜਿਹੜੀ ਪਿੱਛੇ ਤੁਹਾਨੂੰ ਦਿਖਾਈ ਉਹ ਕੁਮਾਰੀ ਨਦੀ ਸੀਗੀ, ਉਹਦੇ ਵਿੱਚ ਹੋਰ ਇੱਕ ਦੋ ਨਦੀਆਂ ਹੈਗੀਆਂ ਜਿਹੜੀਆਂ ਜਾ ਕੇ ਮਿਲ ਜਾਂਦੀਆਂ ਹੈਗੀਆਂ ਵਾ। ਤੇ ਇਹ ਨਦੀ ਬਿਗੇਸਟ ਟ੍ਰਿਬਿਊਟਰੀ ਯਮੁਨਾ ਦੀ ਮੰਨੀ ਜਾਂਦੀ ਹੈ ਤੇ ਇਹ one of the biggest rivers flowing between the areas of Madhya Pradesh, Rajasthan and Uttar Pradesh. ਤੇ ਇਹ ਨਦੀ ਜਿਹੜੀ ਹੈਗੀ ਆਪਣੀ ਮੱਧ ਪ੍ਰਦੇਸ਼ ਦੀ ਸਭ ਤੋਂ ਲੰਬੀ ਨਦੀ ਵੀ ਕਹੀ ਜਾਂਦੀ ਹੈਗੀ ਆ, ਮਤਲਬ one of the longest river ਦੇ ਵਿੱਚ ਹੈ। ਇਦਾਂ ਹੀ ਮੱਧ ਪ੍ਰਦੇਸ਼ ਦੇ ਵਿੱਚ ਹੋਰ ਇੱਕ ਨਦੀ ਵਹਿੰਦੀ ਨਰਮਦਾ, ਜਿਹਦਾ ਉਦਗਮ ਸਥਲ ਹੈ ਅਮਰਕੰਟਕ, ਜਿਹੜਾ ਕਿ ਆਪਣਾ ਮੱਧ ਪ੍ਰਦੇਸ਼ ਦੇ ਵਿੱਚ ਹੀ ਪੈਂਦਾ ਹੈਗਾ ਤੇ ਉਹਦਾ ਜਿਹੜਾ ਆਪਣਾ ਜਿੱਥੇ ਸਮਾਪਤ ਹੁੰਦੀ ਹੈ ਆਪਣੀ ਨਰਮਦਾ ਨਦੀ, ਨਰਮਦੇ ਹਰ, ਉਹ ਸਮਾਪਤ ਹੁੰਦੀ ਭੜੂਚ ਗੁਜਰਾਤ ਦੇ ਵਿੱਚ। ਵਾਹ ਜੀ ਵਾਹ, ਇੰਨੀ ਜਾਣਕਾਰੀ ਦੇ ਨਾਲ ਤੁਹਾਨੂੰ ਜ਼ਰੂਰ ਤੁਹਾਨੂੰ ਚੰਗਾ ਲੱਗਦਾ ਹੋਣਾ ਵਾ ਜਦੋਂ ਤੁਸੀਂ ਇਦਾਂ ਦੀਆਂ ਚੀਜ਼ਾਂ ਦੇਖਦੇ ਹੋ। ਅਮਰਕੰਟਕ ਤੋਂ ਨਿਕਲਦੀ ਵੈਸੇ ਇਹ ਇਕੱਲੀ ਨਦੀ ਜਿਹੜੀ ਚੰਬਲ ਹੈ ਨਾ, ਇਹ ਨਿਕਲਦੀ ਆਪਣੀ ਵਾਟਰਫਾਲ ਤੋਂ, ਤੇ ਜਿਹੜੀ ਬਾਕੀ ਆਪਣੀ ਨਰਮਦਾ ਹੈ ਉਹ ਆਪਾਂ ਦਿਖਾ ਨਹੀਂ ਪਾਏ, ਨਰਮਦੇ ਹਰ ਮਾਂ ਨਰਮਦੇ, ਤੇ ਉਹ ਨਹੀਂ ਦਿਖਾ ਪਾਏ। ਉਹ ਅਸੀਂ ਦਿਖਾਵਾਂਗੇ ਤੁਹਾਨੂੰ ਜਦੋਂ ਫਿਰ ਦੁਬਾਰਾ ਮੱਧ ਪ੍ਰਦੇਸ਼ ਦੇ ਵਿੱਚ ਆਏ। ਹੁਣ ਤਾਂ ਆਪਾਂ ਬਾਈਪਾਸ ਕਰ ਰਹੇ ਹਾਂ ਮੱਧ ਪ੍ਰਦੇਸ਼ ਨੂੰ। ਤੇ ਉਹ ਜਿਹੜੀ ਆਪਣੀ ਉਹਦਾ ਇੱਕ ਕੁੰਡ ਬਣਿਆ ਹੋਇਆ ਹੈ, ਕੁੰਡ ਜਿਹੜਾ ਛੋਟਾ ਜਿਹਾ ਕੁੰਡ ਬਣਿਆ ਹੋਇਆ ਅਮਰਕੰਟਕ ਦੇ ਵਿੱਚ, ਉੱਥੋਂ ਦੀ ਉਹ ਨਿਕਲਦੀ ਹੈ। ਭੜੂਚ ਦੇ ਵਿੱਚ ਜਿਹੜਾ ਗੁਜਰਾਤ ਦੇ ਵਿੱਚ ਹੈ, ਉੱਥੇ ਜਾ ਕੇ ਉਹ ਸਮਾਪਤ ਹੋ ਜਾਂਦੀ ਹੈ ਸਮੁੰਦਰ ਦੇ ਵਿੱਚ ਜਾ ਕੇ। ਵਾਹ ਜੀ ਵਾਹ, ਪਾਣੀ ਇਹਦਾ ਬੜਾ ਹੀ ਸ਼ੁੱਧ ਹੈ ਕਹਿੰਦੇ ਨੇ ਇੱਥੇ ਦੇ ਲੋਕ, ਕਹਿਣਾ ਹੈਗਾ ਵਾ, ਪਰ ਆਪਾਂ ਨੂੰ ਕੁਝ ਪਤਾ ਨਹੀਂ ਇਹਦੇ ਬਾਰੇ ਪ੍ਰੋਪਰ ਢੁਕਵੀਂ ਜਾਣਕਾਰੀ ਹੈਗੀ ਨਹੀਂ, ਪਰ ਇੰਨਾ ਜ਼ਰੂਰ ਪਤਾ ਹੈਗਾ ਵਾ ਇਹ ਕਰਸਟ ਸੀਗਾ ਏਰੀਆ ਚੰਬਲ ਦਾ, ਤਾਂ ਕਰਕੇ ਇਹ ਰਬੀਲੀਅਨਾਂ ਦੇ ਹੱਥ ਹੱਥ 'ਚ ਆ ਗਿਆ, ਰੈਬਲਸ, ਡਾਕੂ, ਹੋਰ ਪ੍ਰਕਾਰ ਦੇ ਜਿਹੜੇ ਬੈਂਡਿਟ ਸੀਗੇ ਉਹਨਾਂ ਦੇ ਹੱਥ ਆ ਗਿਆ। ਫੂਲਨ ਦੇਵੀ, ਮਾਨ ਸਿੰਘ, ਮਲਖਾਨ ਸਿੰਘ, ਪਾਨ ਸਿੰਘ ਤੋਮਰ ਦਾ ਗ੍ਰੇਟ ਪਰਸਨੈਲਿਟੀ, ਉਹ ਇੱਥੇ ਜਿਹੜੇ ਸੀਗੇ ਆਪਣੇ ਜਨਮ ਲਿੱਤਾ ਹੈ ਉਹਨਾਂ ਨੇ ਤੇ ਇਹਨਾਂ ਘਾਟੀਆਂ ਦੇ ਵਿੱਚ ਹੀ ਉਹਨਾਂ ਨੇ ਆਪਣੇ ਜਿਹੜੇ ਸੀਗੇ ਜੀਵਨ ਦੇ ਉਲੇਖ ਲਿਖੇ ਨੇ ਜੀ। ਵਾਹ ਜੀ ਵਾਹ, ਇੱਕ ਬੜਾ ਸੋਹਣਾ ਦ੍ਰਿਸ਼ ਚੰਬਲ ਘਾਟੀ ਦਾ। ਇਹ ਹੁਣ ਗੜ੍ਹ ਹੈ ਜੀ ਜਿਹੜੀ ਚੰਬਲ ਹੈ ਕ੍ਰੋਕੋਡਾਈਲਸ ਦਾ, ਜਿਹੜੇ ਆਪਣੇ ਘੜਿਆਲ ਹੁੰਦੇ ਨੇ, ਐਂਡੇਂਜਰਡ ਸਪੀਸ਼ੀਜ਼ ਆ ਇੱਥੇ ਦੇ ਜਿਹੜੇ ਚੰਬਲ ਦੇ ਮੰਨੇ ਜਾਂਦੇ ਨੇ ਮਗਰਮੱਛ, ਉਹ ਐਂਡੇਂਜਰਡ ਨੇ। ਐਂਡੇਂਜਰਡ ਦਾ ਮਤਲਬ ਇਹ ਹੋ ਗਿਆ ਕਿ ਉਹ ਉਹਨਾਂ ਦੀ ਦੇਖ ਦਿਖਾਵ ਹੁਣ ਜ਼ਰੂਰੀ ਹੈ, ਖਤਮ ਹੋਣ ਦੀ ਕਗਾਰ ਤੇ ਨੇ, ਵਿਲੁਪਤ ਹੁੰਦੀਆਂ ਆਬਾਦੀਆਂ ਨੇ ਜਿਨ੍ਹਾਂ ਨੂੰ ਐਂਡੇਂਜਰਡ ਕਹਿ ਦਿੱਤਾ, ਘੋਸ਼ਿਤ ਕਰ ਦਿੱਤਾ ਜਾਂਦਾ ਹੈਗਾ। ਤੇ ਹੋਰ ਇਸ ਚੰਬਲ ਦੇ ਵਿੱਚ ਫੇਮਸ ਚੰਬਲ ਡੋਲਫਿਨ ਵੀ ਪਾਈ ਜਾਂਦੀ ਹੈਗੀ ਹੈ, ਜਿਹਦੇ ਬਾਰੇ ਅਸੀਂ ਸੁਣਿਆ ਸੀ ਕਿਸੇ ਟਾਈਮ, ਪਰ ਹੁਣ ਜਿਹੜਾ ਹੈਗਾ ਆਪਾਂ ਨੂੰ ਇਹਦੇ ਬਾਰੇ ਵੀ ਨਹੀਂ ਪਤਾ ਕੀ ਹੈਗੀ ਹੈ ਕਿ ਨਹੀਂ ਹੈਗੀ। ਜਿੱਦਾਂ ਆਪਣੀ ਮਾਂ ਗੰਗਾ ਦੇ ਵਿੱਚ ਪਿੰਕ ਡੋਲਫਿਨ ਹੁੰਦੀ ਹੈ, ਉਹਨੂੰ ਗੰਗੇਜ਼ ਡੋਲਫਿਨ ਬੋਲਦੇ ਆ, ਉਹ ਹੁੰਦੀ ਹੈ, ਉਦਾਂ ਹੀ ਇਹ ਨਦੀ ਜਿਹੜੀ ਹੈ ਮਾਈਗ੍ਰੇਟਰੀ ਬਰਡਸ, ਜਿਹੜੀ ਮਾਈਗ੍ਰੇਟਰੀ ਬਰਡਸ ਹੁੰਦੀ ਆ, ਉਹਦਾ ਵੀ ਇੱਕ ਬੜਾ ਹੀ ਤਕੜਾ ਰੋਲ ਪਲੇ ਕਰਦੀ ਹੈ ਜੀ ਨਦੀ। ਤੇ ਮਾਈਗ੍ਰੇਟਰੀ ਬਰਡਸ ਜਿੱਦਾਂ ਆਪਣੇ ਆਲ ਇੰਡੀਆ ਦੇ ਵਿੱਚ ਆਉਂਦੇ ਹੀ ਰਹਿੰਦੇ ਨੇ, ਜਿਵੇਂ ਸਾਈਬੇਰੀਅਨ ਰੀਜਨ ਦੇ ਵਿੱਚੋਂ ਸਾਈਬੇਰੀਅਨ ਰਸ਼ੀਅਨ ਬਰਡਸ ਆ ਕੇ ਆਪਣੇ ਇੰਡੀਆ ਦੇ ਵਿੱਚ ਆਪਣਾ ਪਲਾਇਨ ਕਰਦੇ ਨੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈਗੀ ਆ। Because of ਉੱਥੇ ਠੰਡ ਇੰਨੀ ਜ਼ਿਆਦਾ ਪੈਂਦੀ ਹੈ ਆਪਣੇ ਰੀਜਨ ਦੇ ਵਿੱਚ, ਰਸ਼ੀਆ ਦੇ ਓਮਿਆਕੋਨ ਰੀਜਨ ਜਾਂ ਕੁਤਸਕ ਰੀਜਨ ਹੋ ਗਿਆ ਉੱਥੇ, ਤਾਂ ਕਰਕੇ ਸਾਰਾ ਸਾਈਬੇਰੀਆ ਤੋਂ ਜਿਹੜੇ ਉੱਥੇ ਦੇ ਬਰਡਸ ਨੇ ਗਰਮੀ ਦੀ ਭਾਲ ਦੇ ਵਿੱਚ ਇੰਡੀਆ ਦੇ ਵਿੱਚ ਆ ਜਾਂਦੇ ਨੇ ਤੇ ਇੱਥੇ ਆ ਕੇ ਆਪਣੀ ਜਿਹੜੀ ਹੈ ਮਾਈਗ੍ਰੇਸ਼ਨ ਕਰਦੇ ਨੇ ਕੁਝ ਟਾਈਮ ਲਈ। ਫਿਰ ਜਦੋਂ ਗਰਮੀਆਂ ਆ ਜਾਂਦੀਆਂ ਰਸ਼ੀਆ ਦੇ ਵਿੱਚ, ਫਿਰ ਉੱਥੇ ਚਲੇ ਜਾਂਦੇ ਨੇ ਜਦੋਂ ਉੱਥੇ ਠੰਡਾਂ ਆ ਜਾਂਦੀਆਂ ਹੈਗੀਆਂ। ਵਾਹ ਜੀ ਵਾਹ, ਤੇ ਨਿਆਰੇ ਨੇ। ਇਹੀ ਸੀਗਾ ਚੰਬਲ ਦਾ ਇਤਿਹਾਸ ਜਿਹੜਾ ਕਿਸੇ ਨੇ ਨਹੀਂ ਦੱਸਿਆ, ਦੱਸਿਆ ਵੀ ਹੈ ਤੇ ਕਲੀਅਰ ਪਤਾ ਨਹੀਂ ਮੈਨੂੰ ਪਤਾ ਹੈ ਕਿ ਨਹੀਂ ਦੱਸਿਆ, ਪਰ ਆਪਾਂ ਜਿਹੜਾ ਸੀਗਾ ਥੋੜਾ ਬਹੁਤ ਕਰੈਕਟ ਕਰਿਆ ਕਿਤੋਂ ਨਾ ਕਿਤੋਂ ਜਾਣਕਾਰੀ ਲੈ ਕੇ ਤੇ ਤੁਹਾਡੇ ਸਾਹਮਣੇ ਪੇਸ਼ ਕਰਿਆ। ਹੋਪ ਕਰਦਾ ਚੰਗਾ ਲੱਗਿਆ ਹੋਵੇਗਾ। ਇਹ ਸੀ ਚੰਬਲ ਨਦੀ, ਚੰਬਲ ਦਾ ਇਤਿਹਾਸ। ਨਦੀ ਤੋਂ ਪਹਿਲੇ ਜਿਹੜਾ ਸਾਰਾ ਏਰੀਆ ਸੀਗਾ ਉਹ ਸੀਗਾ ਆਪਣਾ ਮੱਧ ਪ੍ਰਦੇਸ਼ ਦੇ ਵਿੱਚ। ਹੁਣ ਇਹ ਏਰੀਆ ਸਾਰਾ ਆਪਣਾ ਲੱਗ ਜਾਂਦਾ ਜੀ ਉੱਤਰ ਪ੍ਰਦੇਸ਼ ਦੇ ਵਿੱਚ, ਤੇ ਇਹ ਏਰੀਆ ਹੁਣ ਉੱਤਰ ਪ੍ਰਦੇਸ਼ ਦੇ ਵਿੱਚ ਆ ਜਾਂਦਾ ਤੇ ਬਾਰਡਰ ਲਾਈਨ ਦਾ ਕੰਮ ਕਰਦੀ ਹੈ ਜੀ ਆਪਣੀ ਚੰਬਲ ਨਦੀ। ਯੂਪੀ ਆ ਕੇ ਹੋਰ ਜਿਹਾ ਮਹਿਸੂਸ ਹੋਣ ਲੱਗ ਗਿਆ, ਗਰਮੀ ਜੀ ਵੱਧ ਗਈ। ਮੱਧ ਪ੍ਰਦੇਸ਼ ਤੋਂ ਬਾਅਦ ਯੂਪੀ 'ਚ ਗਰਮੀ ਥੋੜੀ ਜਿਹੀ ਵੱਧ ਲੱਗ ਰਹੀ ਹੈ। ਲਾਇਨ ਸਫਾਰੀ ਨੌ ਕਿਲੋਮੀਟਰ ਦੇ ਅਰਾਊਂਡ ਹੈਗੀ ਹੈ ਤੇ ਇਹ ਏਸ਼ੀਆ ਦੀ ਸੈਕਿੰਡ ਨੰਬਰ ਤੇ ਆਉਣ ਵਾਲੀ ਸਭ ਤੋਂ ਵੱਡੀ ਸਫਾਰੀ ਹੈ ਜੀ। ਦੇਖਦੇ ਹਾਂ, ਕਰਾਂਗੇ ਜ਼ਰੂਰ, ਦਿਖਾਵਾਂਗੇ। ਇੱਧਰ ਕੇਲੇ ਖਾਣ ਦੇ ਨਾਲ ਆਪਾਂ ਮੈਂ ਕਿਹਾ ਚੱਲ ਦੁੱਧ ਵੀ ਫੜ ਲਈਏ, ਤੇ ਦੁੱਧ ਲਿਆ ਇੱਕ ਤੇ ਨਾਲ ਪਨੀਰ ਵੀ ਲੈ ਰਹੇ ਹਾਂ। ऐसा करो आप मेरे को पचास का दे दो खाने के लिए, ठीक है? और नमक डाल देना है, नमक नमक डाल देना भाई उसमें। ਤੇ ਚਲੋ ਪਨੀਰ ਪਨੂਰ ਖਾਂਦੇ ਰਹਿਣਾ ਚਾਹੀਦਾ ਹੈਗਾ ਜੀ। ਸ਼ਰਬਤ, ਪਨੀਰ ਤੇ ਦੁੱਧ ਲੈ ਲਿਆ, ਖਾਣੇ ਆ ਜੀ ਹੁਣ। ਵੀਹ ਵੀਹ ਐਮ ਐਲ ਦੇ ਪੈਗ ਦੁੱਧ ਸੋਡਾ। ਪਤਾ ਨਹੀਂ ਹੋਰ ਜਿਹਾ ਇਹ ਪਹਾੜੀ ਏਰੀਆ ਹੀ ਹੈ, ਕਦੀ ਚੜ੍ਹਾਈ ਆ ਜਾਂਦੀ ਬਾਹਲੀ ਵੱਡੀ, ਕਦੀ ਉਤਰਾਈ ਆ ਜਾਂਦੀ ਹੈ। ਇਟਾਵਾ ਆਉਣ ਵਾਲਾ, ਦੋ ਤਿੰਨ ਕਿਲੋਮੀਟਰ ਰਹਿ ਗਿਆ। ਕੁਛ ਚਿਰ ਪਹਿਲੇ ਤੁਸੀਂ ਦੇਖੀ ਚੰਬਲ ਨਦੀ, ਇਹ ਹੈ ਯਮੁਨਾ ਨਦੀ, ਤੇ ਇਹ ਅੱਗੇ ਜਾ ਕੇ ਇਹ ਯਮੁਨਾ ਨਦੀ ਦੀ ਜਿਹੜੀ ਹੈ ਚੰਬਲ ਟ੍ਰਿਬਿਊਟਰੀ ਬਣਦੀ ਹੈ ਜੀ, ਮਾਂ ਯਮੁਨਾ।
ਇੱਕ ਆਪਣੀ ਸੀਗੀ ਖਟੀਮਾ ਰੇਂਜ, ਇੱਕ ਹੈ ਜੀ ਇਹ ਇਟਾਵਾ ਲਾਇਨ ਸਫਾਰੀ ਰੇਂਜ। ਤੇ ਇਹ ਛੋਟੀ ਰੇਂਜ ਹੈ, ਪਰ ਇਹ ਇੰਨੀ ਘਣੀ ਨਹੀਂ ਹੈਗੀ ਜਿੰਨੀ ਖਟੀਮਾ ਰੇਂਜ ਸੀ। ਖਟੀਮਾ ਰੇਂਜ ਥੋੜਾ ਜਿਹਾ ਏਰੀਆ ਹੋਰ ਉਪਜਾਊ ਹੈ ਉੱਥੇ, ਤਾਂ ਕਰਕੇ ਪੇੜ ਪੌਦੇ ਤੇ ਟਰੀ ਵੱਡੇ ਹੁੰਦੇ। ਜਿੱਦਾਂ ਤੁਹਾਨੂੰ ਪਤਾ ਹੀ ਸੀਗਾ, ਉੱਥੇ ਟੈਕਟੋਨਾ ਗ੍ਰੈਂਡਿਸ ਨਾਮ ਦੇ ਪੇੜ ਸੀਗੇ, ਆਪਣੇ ਟੀਕ ਟਰੀ ਜਿਨ੍ਹਾਂ ਨੂੰ ਕਹਿ ਦਿੰਦੇ ਆ, ਹਾਰਡਵੁੱਡ ਸਪੀਸ਼ੀਜ਼ ਵਾਲੇ। ਉਹ ਇੱਥੇ ਇਦਾਂ ਦਾ ਕੁਝ ਨਹੀਂ ਹੈਗਾ। ਇਹ ਇਹ ਥੋੜਾ ਜਿਹਾ ਏਰੀਆ ਬੰਜਰੀਲੇ ਪੌਦਿਆਂ ਦਾ ਹੈ ਜੀ। ਸ਼ਹਿਰ ਇਟਾਵਾ ਤੇ ਇਟਾਵਾ ਦਾ ਗੁਰਦੁਆਰੇ ਵੱਲ ਜਾ ਰਹੇ ਹਾਂ ਤੇ ਬਸ ਹੁਣ ਅਸੀਂ ਗੁਰਦੁਆਰੇ ਅੱਜ ਸਟੇ ਕਰਾਂਗੇ ਇੱਥੇ ਦੇ ਇਟਾਵਾ ਦੇ, ਤੇ ਕੱਲ ਹੁਣ ਲਾਇਨ ਸਫਾਰੀ ਸਿਖਾਵਾਂਗੇ, ਦਿਖਾਵਾਂਗੇ, ਕਿਉਂਕਿ ਅੱਜ ਆਪਣਾ ਇੱਕ ਰਪਾਲ ਉਹ ਸੀਗਾ ਸੰਦੀਪ, ਉਹਦਾ ਟਾਇਰ ਪੈਂਚਰ ਹੋ ਗਿਆ ਸੀ, ਜਿਹਦੇ ਕਰਕੇ ਸਾਡੇ ਕਾਫੀ ਟਾਈਮ ਥੋੜਾ ਜਿਹਾ ਟਾਇਰ ਪੈਂਚਰ ਬਣਾਉਣ 'ਚ ਲੱਗ ਗਿਆ। ਤੇ ਮੇਰੇ ਟਾਇਰ ਦੀ ਵੀ ਪਹਿਲੇ ਵਾਂਗ ਜਿਹੜੀਆਂ ਹੈਗੀਆਂ ਆਪਣੀਆਂ ਉਹ ਤਾਰਾਂ ਜੀਆਂ ਟੁੱਟ ਗਈਆਂ ਨੇ, ਉਹਨਾਂ ਦਾ ਵੀ ਹੱਲ ਕਰਾਵਾਂਗੇ ਕੱਲ ਦੇ ਦਿਨ। ਟਾਈਮ ਆਪਣਾ ਗੱਲਬਾਤ ਕਰੀਏ ਤਾਂ ਰਾਤ ਦਾ ਹੋਇਆ ਪਿਆ, ਤੇ ਆਪਾਂ ਨੂੰ ਗੁਰੂ ਘਰ ਦੇ ਜਿਹੜੇ ਆਪਣੇ ਦੋਸਤ ਮਿੱਤਰ ਬਣੇ ਸੀਗੇ ਆਪਣੇ ਸੇਵਾਦਾਰ, ਉਹ ਸਾਨੂੰ ਲੈ ਕੇ ਜਾ ਰਹੇ ਨੇ ਜੀ ਹੁਣ ਇੱਕ ਮੰਦਿਰ ਦੇ ਵਿੱਚ। ਤੇ ਉਹ ਮੰਦਿਰ ਦਾ ਨਾਮ ਇਹਨਾਂ ਕੋਲੋਂ ਹੀ ਪੁੱਛਾਂਗੇ ਕਿੱਥੇ ਜਾ ਰਹੇ ਹਾਂ, ਕੀ ਹੈ ਜੀ ਗੁਰੂ ਘਰ ਦਾ ਨਾਮ ਜੀ ਦੱਸੋ, ਆਪਾਂ ਬੈਕ ਕਰ ਲੈਂਦੇ ਹਾਂ ਜੀ।
ਨੀਲਕੰਠ ਮੰਦਿਰ ਹੈ, ਸ਼ਿਵਜੀ ਭਗਵਾਨ ਦਾ ਮੰਦਿਰ ਹੈ ਇਹ, ਔਰ ਬਹੁਤ ਸੋਹਣਾ ਮੰਦਿਰ ਹੈ।
ਅੱਛਾ ਜੀ, ਅੱਛਾ ਜੀ, ਸ਼ਿਵ ਜੀ ਮਹਾਰਾਜ ਦਾ ਮੰਦਿਰ ਜੀ, ਵਾਹ ਜੀ।
ਹਾਂਜੀ ਹਾਂਜੀ।
ਤੇ ਚਲੋ ਚਲੀਏ ਫਿਰ ਦੇਖਦੇ ਹਾਂ ਜੀ। ਤੇ ਚਲੋ ਇਹ ਸ਼ਹਿਰ ਇਟਾਵਾ ਰਾਤ ਦਾ ਵਿਊ, ਫੁੱਲ ਵਿਕ ਰਹੇ ਨੇ ਥਾਂ ਥਾਂ ਤੇ। ਤੇ ਮੈਨੂੰ ਲੱਗਦਾ ਅੱਜ ਸਾਵਣ ਦਾ ਦਿਨ ਹੈ, ਸਾਵਣ ਦਾ ਮਹੀਨਾ ਹੈ ਤੇ ਸੋਮਵਾਰ ਦਾ ਦਿਨ ਹੈ, ਤੇ ਪ੍ਰਮਾਤਮਾ ਦੇ ਦਰਸ਼ਨ ਕਰਨ ਜਾ ਰਹੇ ਹਾਂ। ਇਸ ਤੋਂ ਚੰਗੀ ਗੱਲ ਕੀ ਹੋ ਸਕਦੀ ਹੈ। ਇਟਾਵਾ ਦੀਆਂ ਗਲੀਆਂ ਜੀ। ਇੱਧਰ ਲਾਤੀ ਬਾਈਕ ਅਸੀਂ ਪਾਰਕਿੰਗ ਦੇ ਵਿੱਚ, ਤੇ ਇਹ ਬਾਈਕ ਜਿਹੜੀ ਹੈ ਚੜ੍ਹਾਈ ਨਹੀਂ ਚੜ੍ਹਦੀ, ਉਹ ਅਸੀਂ ਦੇਖਿਆ ਮਾੜਾ ਜਿਹਾ, ਤੇ ਉਤਰ ਕੇ ਚੜ੍ਹਾਉਣੀ ਪੈਂਦੀ ਹੈ। ਥੋੜਾ ਜਿਹਾ ਪੁਰਾਣਾ ਹੋ ਜਾਂਦਾ ਨਾ ਮਾਡਲ, ਤੇ ਆਪਾਂ ਨੂੰ ਪੁਰਾਣੀਆਂ ਗੱਡੀਆਂ ਨਾਲ ਬੜਾ ਪਿਆਰ ਹੁੰਦਾ, ਇਸ ਲਈ ਬੰਦਾ ਛੱਡਦਾ ਨਹੀਂ ਹੈ ਜੀ। ਤੇ ਸ਼ਿਵ ਜੀ ਦਾ ਮੰਦਿਰ ਆ ਗਿਆ ਜੀ, ਬਸ ਨੀਲਕੰਠ ਮਹਾਦੇਵ ਮੰਦਿਰ, ਕਹਿੰਦੇ ਇਟਾਵਾ ਦਾ ਬੜਾ ਮਸ਼ਹੂਰ ਮੰਦਿਰ ਹੈ ਜੀ। ਠੀਕ, ਇੱਧਰ ਆਪਣਾ ਮੇਨ ਗੇਟ ਹੈ ਜੀ ਨੀਲਕੰਠ ਮਹਾਦੇਵ ਮੰਦਿਰ ਜੀ ਦਾ, ਤੇ ਇਹਦਾ ਇਤਿਹਾਸ ਆਪਾਂ ਕਿਸੇ ਕੋਲ ਪੁੱਛਿਆ ਤੇ ਪਤਾ ਲੱਗਿਆ, ਉਹ ਵੀ ਮੈਂ ਥੋੜਾ ਜਿਹਾ ਮੰਦਿਰ ਕੋਲੇ ਆ ਜੇ ਤਾਂ ਆ ਕੇ ਦੱਸ ਦਾਂਗਾ ਜੀ। ਆਸੇ ਪਾਸੇ ਬਾਜ਼ਾਰ ਲੱਗੇ ਹੋਏ ਨੇ, ਇੱਧਰ ਚੌਮਿਨ ਮਿਲ ਰਹੇ ਨੇ, ਇੱਧਰ ਪਰਸ ਮਿਲ ਰਹੇ ਨੇ, ਹਰੇਕ ਚੀਜ਼ ਮਿਲਦੀ ਹੈ, ਕਿਉਂਕਿ ਅੱਜ ਸੋਮਵਾਰ ਦਾ ਦਿਨ ਹੈ ਤੇ ਬਾਜ਼ਾਰ ਲੱਗਿਆ, ਤੇ ਇੱਕ ਹਿਸਾਬ ਨਾਲ ਐਂ ਲੱਗ ਰਿਹਾ ਅੱਜ ਮੇਲਾ ਜਿਹਾ ਜਿਵੇਂ ਲੱਗਿਆ ਹੁੰਦਾ ਨਾ ਮੇਲਾ, ਤੇ ਮੇਲਾ ਵਾਲਾ ਕੰਮ ਹਿਸਾਬ ਕਿਤਾਬ ਹੈ ਜੀ। ਸਾਰੇ ਹਾਊਸ ਹੋਲਡਸ ਦੀਆਂ ਆਈਟਮਾਂ, ਘਰ-ਬਾਰ 'ਚ ਯੂਜ਼ ਹੋਣ ਵਾਲੀਆਂ ਆਈਟਮਾਂ ਸਭ ਕੁਝ ਮਿਲ ਰਿਹਾ ਜੀ। ਤੇ ਇੱਧਰ ਸਾਈ ਸੁਪਰ ਸੋਫਟੀ, ਇਹ ਤਾਂ ਜਮਾਂ ਹੀ ਮੈਨੂੰ ਬੇਕਾਰ ਲੱਗਦੀ ਹੈ ਜੀ। ਸੋਫਟੀ ਵਾਲੇ ਕੰਮ ਤਾਂ ਬੇਕਾਰ ਨੇ, ਕੁਲਫੀ ਵਾਲਾ ਕੰਮ ਜ਼ਿਆਦਾ ਵਧੀਆ ਹੈ। ਸਾਹਮਣੇ ਆਪਣਾ ਪ੍ਰਾਚੀਨ ਸ਼੍ਰੀ ਨੀਲਕੰਠ ਮਹਾਦੇਵ ਮੰਦਿਰ ਜੀ, ਲਾਲਪੁਰ ਇਟਾਵਾ, ਉੱਤਰ ਪ੍ਰਦੇਸ਼।
ਮੰਦਰ ਸ਼੍ਰੀ ਨੀਲਕੰਠ ਮਹਾਦੇਵ, ਲਾਲਪੁਰਾ, ਇਟਾਵਾ। ਇਹ ਮੰਦਰ ਦਾ ਇਤਿਹਾਸ ਇਹ ਹੈ ਕਿ ਅੱਜ ਤੋਂ ਹਜ਼ਾਰਾਂ ਸਾਲ ਪਹਿਲੇ ਇੱਥੇ ਇੱਕ ਸਵੈੰਭੂ ਸ਼ਿਵਲਿੰਗ ਖੂਹ ਦੇ ਵਿੱਚੋਂ ਆਪ ਹੀ ਪ੍ਰਗਟ ਹੋ ਗਿਆ ਸੀਗਾ ਕਾਫੀ ਟਾਈਮ ਪਹਿਲੇ। ਤੇ ਇੱਥੇ ਦੇ ਲੋਕਾਂ ਨੇ, ਇੱਥੇ ਜੰਗਲ ਹੁੰਦੇ ਹੁੰਦੇ ਸੀ ਬਹੁਤ ਜ਼ਿਆਦਾ, ਉਹਦੇ ਵਿੱਚੋਂ ਇੱਕ ਬੰਦੇ ਨੇ ਇੱਕ ਜਾ ਕੇ ਲੱਭਿਆ ਹੋਇਆ ਸੀਗਾ ਇੱਥੇ ਇਹ ਸਵੈੰਭੂ ਸ਼ਿਵਲਿੰਗ। ਤੇ ਉਹ ਲੱਭਣ ਤੋਂ ਬਾਅਦ ਇੱਥੇ ਜਿਹੜਾ ਹੈਗਾ ਲੋਕ ਆਉਣੇ ਸ਼ੁਰੂ ਹੋ ਗਏ, ਕਿਉਂਕਿ ਬੜੀ ਮਾਨਤਾ ਇੱਥੇ ਦੀ ਵੱਧ ਗਈ ਦਿਨੋਂ ਦਿਨ। ਤੇ ਸੋਮਵਾਰ ਨੂੰ ਇੱਥੇ ਬਹੁਤ ਸ਼ਰਧਾਲੂ ਦਾ ਇਕੱਠ ਹੁੰਦਾ ਹੈਗਾ ਤੇ ਸ਼ਰਧਾਲੂ ਆ ਕੇ ਆਪਣੀ ਮਨੋਕਾਮਨਾਵਾਂ ਮੰਗਦੇ ਨੇ, ਗੁਰੂ ਪਿਤਾ ਨੂੰ ਮਨਾਉਂਦੇ ਨੇ ਤੇ ਪ੍ਰਮਾਤਮਾ ਦੇ ਅੱਗੇ ਦਰਸ਼ਨ ਦੀਦਾਰ ਕਰਕੇ ਉਹਨਾਂ ਨੂੰ ਉਹਨਾਂ ਦੀਆਂ ਆਪਣੀਆਂ ਮਨੋਕਾਮਨਾ ਦੱਸਦੇ ਨੇ ਤੇ ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਵੀ ਹੁੰਦੀਆਂ ਨੇ।
का, अधर्म का, अधर्म का, प्राणियों में, प्राणियों में, प्राणियों में, विश्व का, विश्व का, विश्व का, हर हर महादेव शंभो।
ਨਮः ਪਾਰਵਤੀ ਪਤੇ, ਨਮः ਪਾਰਵਤੀ ਪਤੇ।
हेलो।
ਇਹ ਜੋ ਨਾਮ ਥੱਲੇ ਲਿਖੇ ਜਾਂਦੇ ਨੇ, ਇਹ ਅਸਲ ਦੇ ਵਿੱਚ ਉਹਨਾਂ ਦੇ ਕਰਮ ਪੈਰਾਂ ਥੱਲੇ ਆ ਰਹੇ ਆ ਤੇ ਇਹ ਮੈਨੂੰ ਬੜਾ ਗਲਤ ਲੱਗਦਾ ਮੰਦਿਰ ਦੇ ਵਿੱਚ ਇਹ ਸਭ ਚੀਜ਼ਾਂ ਹੋਣਾ। ਹੁਣ ਜਾ ਰਹੇ ਹਾਂ ਜੀ ਆਪਾਂ ਪ੍ਰਮਾਤਮਾ ਦੇ ਦਰਸ਼ਨ ਕਰਕੇ ਵਾਪਸ ਗੁਰੂ ਘਰ ਨੂੰ। ਇਧਰੋਂ ਪ੍ਰਮਾਤਮਾ ਦੇ ਦਰਸ਼ਨ ਕੀਤੇ, ਹੁਣ ਉਧਰ ਵੀ ਪ੍ਰਮਾਤਮਾ ਹੀ ਨੇ ਤੇ ਉਧਰ ਆਪਣਾ ਅੱਜ ਦਾ ਸਟੇ ਹੈ ਜੀ। ਗੁਰੂ ਘਰ ਆ ਗਏ ਆ ਜੀ ਤੇ ਕੋਸ਼ਿਸ਼ ਕਰਦੇ ਪਏ ਆ ਲੰਗਰ ਪਾਣੀ ਤਿਆਰ ਕਰਨ ਦੀ। ਬਣਾਈ ਹੈ ਜੀ ਆਪਣੀ ਮੂੰਗੀ ਦੀ ਦਾਲ, ਆਪਣੀ ਛੋਲਿਆਂ ਦੀ ਦਾਲ ਵੀ।
ਹਾਂਜੀ, ਥੋੜਾ ਜਿਹਾ ਨਮਕ ਡਾਲ ਦੀ, ਨਮਕ ਡਾਲ, ਨਮਕ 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 ਡਾਲ दो रोटी पर, रोटी पर नमक डाल दे। क्यों खाएंगे? कौन सा सब्जी ले लेना, कौन सब्जी है?
ਲੰਗਰ ਪ੍ਰਸ਼ਾਦਾ ਛਕ ਲਿਆ ਤੇ ਹੁਣ ਟਾਈਮ ਸਮਾਪਤੀ ਵੱਲ ਵੱਧਦਾ ਹੈ ਤੇ ਆਪਾਂ ਕੋਸ਼ਿਸ਼ ਕਰੀਏ ਅੱਜ ਤੁਹਾਨੂੰ ਬੈਸਟ ਤੋਂ ਬੈਸਟ ਦਿਖਾਈਏ। ਚੰਬਲ ਦੀ ਘਾਟੀ ਦਿਖਾਈ ਹੈ, ਚੰਬਲ ਦੀ ਨਦੀ ਬਾਰੇ ਦੱਸਿਆ ਤੇ ਇੱਕ ਮੰਦਿਰ ਹੈਗਾ ਜੀ ਨੀਲਕੰਠ ਮਹਾਦੇਵ ਮੰਦਿਰ, ਦੋ ਹਜ਼ਾਰ ਸਾਲ ਪੁਰਾਣਾ, ਉਹਦੇ ਬਾਰੇ ਦੱਸਿਆ। ਹੋਪ ਕਰਦਾ ਅੱਜ ਦਾ ਜਿਹੜਾ ਹੈਗਾ ਤੁਹਾਨੂੰ ਵਲੋਗ ਚੰਗਾ ਲੱਗਿਆ ਹੋਵੇਗਾ। ਚੰਗਾ ਲੱਗਿਆ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦੇਣਾ। ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ, ਮਿਲਦੇ ਹਾਂ ਇੱਕ ਹੋਰ ਨਵੇਂ ਦਿਨ ਇੱਕ ਹੋਰ ਨਵੀਂ ਜਰਨੀ ਦੇ ਨਾਲ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੱਥੇ ਤੱਕ ਦੇਖਣ ਵਾਸਤੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਚੜ੍ਹਦੀ ਕਲਾ ਤੇ ਗੁੱਡ ਬਾਏ ਜੀ।